ਲੱਗੀ ਗੋਲੀ।
ਹਾਂਜੀ।
ਪਿੱਛੇ ਬੈਠਾ ਨਹੀਂ ਸੀਗਾ ਕੋਈ?
ਬਈ ਬੈਠੇ ਸੀ, ਪਰ ਸ਼ੀਸ਼ੇ ਨੇ ਬਚਾ ਲਿਆ ਸਾਨੂੰ।
ਬੈਠੇ ਸੀ।
ਆ ਦੇਖੋ, ਪਿੱਛੇ ਨੂੰ ਹੋ ਗਈਆਂ। ਗੋਲੀ ਚਲਾਈ ਉਹਨੇ ਇੱਥੇ, ਗੋਲੀ ਪਿੱਛੇ ਗਿਰੀ ਨਾ ਹੋਵੇ, ਦੇਖ ਤੂੰ ਟਾਰਚ ਲਾ ਬੇਟਾ।
ਨਹੀਂ, ਬਾਹਰ ਗਿਰ ਗਈ ਹੋਣੀ।
ਤੂੰ ਇਹਦੇ ਚ ਤਾਂ ਚੈੱਕ ਕਰ ਯਾਰ, ਲਾਈਟ ਮਾਰ।
ਇੱਕ ਮਿੰਟ, ਮੈਂ ਚੈੱਕ ਕਰ ਲੈਣਾ, ਇੱਕ ਮਿੰਟ।
ਅਸੀਂ ਬਾਜ਼ਾਰ ਤੋਂ ਆ ਰਹੇ ਸੀ, ਅਸੀਂ ਵਧਾਈ ਲੈ ਕੇ ਆਏ, ਵਧਾਈ ਵਾਲਿਆਂ ਨੇ ਉਹਨੂੰ ਫੋਨ ਕਰਿਆ, ਠੀਕ ਹੈ, ਔਰ ਉਸ ਤੋਂ ਬਾਅਦ ਉਹਨਾਂ ਨੇ ਮੁੰਡਿਆਂ ਨੇ, ਦੋ ਮੁੰਡਿਆਂ ਨੇ ਮੂੰਹ ਲਪੇਟਿਆ ਸੀ, ਸਾਡੇ ਤੇ ਗੋਲੀ ਚਲਾਈ ਉਹਨਾਂ ਨੇ। ਮਾਈਓ, ਮੈਂ ਗੱਲ ਕਰ ਰਹੀ ਹਾਂ simranmahant patiala, ਮੈਂ ਮੌਕਾ ਦਿਖਾਣ ਆਈ ਹਾਂ ਪੁਲਿਸ ਨੂੰ, ਇਹ ਅੱਠ ਨੰਬਰ ਗਲੀ ਦੇ ਵਿੱਚ, ਠੀਕ ਹੈ, ਇੱਥੇ ਆਹ ਘਰ ਦੇ ਬਾਹਰ ਗੋਲੀ ਚੱਲੀ ਹੈ। ਮਾਈਓ, ਮੇਰੇ ਤੇ ਸ਼ੈਲੀ ਗੁੰਡਾਗਰਦੀ ਕਰਵਾ ਰਿਹਾ ਔਰ ਉਹਦੇ ਚੇਲੇ। ਆਹ ਦੇਖੋ, ਗੋਲੀ ਮਿਲੀ, ਪੁਲਿਸ ਨੇ ਆਪਣੇ ਕਬਜ਼ੇ 'ਚ ਗੋਲੀ ਲੈ ਲਿੱਤੀ ਹੈਗੀ ਹੈ। ਦੇਖੋ, ਵੀਡੀਓ ਬਣਾ ਬੇਟਾ, ਪੁਲਿਸ ਵਾਲਿਆਂ ਦੀ ਕਬਜ਼ੇ ਦੇ ਵਿੱਚ ਗੋਲੀ ਲੈ ਲਈ। ਇੱਧਰ ਆ, ਇੱਧਰ ਆ ਬੇਟਾ।
ਸਾਨੂੰ ਜਾਨ जान से मारने की कोशिश की है।
ਆਹ ਦੇਖੋ, ਆਹ ਮਕਾਨ ਦੇ ਬਾਹਰ, ਆਹ ਦੇਖੋ, ਗੁਰੂ ਨਾਨਕ ਨਗਰ ਦੇ ਵਿੱਚ ਇਸ ਮਕਾਨ ਦੇ ਬਾਹਰ ਮੇਰੇ ਤੇ ਗੋਲੀ ਚੱਲੀ ਹੈ ਔਰ ਇੱਥੇ ਕੈਮਰੇ ਵੀ ਲੱਗੇ ਹੋਏ ਨੇ, ਕੈਮਰਿਆਂ ਦੇ ਵਿੱਚ ਸੀਸੀਟੀਵੀ, ਪੁਲਿਸ ਨੂੰ ਮੇਰੀ ਬੇਨਤੀ ਹੈ
आ देख, हाँ
हमें इंसाफ दिलाया जाए।
ਇੱਥੋਂ ਸੀਸੀਟੀਵੀ ਉਹ ਕਰਵਾਇਆ ਜਾਵੇ।
हाँ,
हाँ,
जान से मार,
हमारी जान को खतरा है मियाँ।
हमारे को जान से मारने की कोशिश की है।
ਮੈਟਰ ਇਹੀ ਹੈ ਕਿ ਰਾਤ ਮੈਂ ਆਪਣਾ ਵਧਾਈ ਲੈ ਕੇ ਅਮਨ ਨਗਰ ਤੋਂ ਸਾਢੇ ਕੁ ਸੱਤ ਵਜੇ ਸੀ, ਸ਼ਾਮ ਦਾ ਟਾਈਮ ਸੀ, ਉਸ ਵਧਾਈ ਤੇ ਉਹ ਵਧਾਈ ਵਾਲੇ ਕਿਤੇ ਗਏ ਹੋਏ ਸੀ। ਅਸੀਂ ਮੈਂ ਆਪਣੇ ਚੇਲਿਆਂ ਦੇ ਨਾਲ ਉੱਥੇ ਅਮਨ ਨਗਰ ਦੇ ਵਿੱਚ ਦਸ ਨੰਬਰ ਗਲੀ 'ਚ ਵਧਾਈ ਲੈਣ ਗਈ ਹੋਈ ਸੀ। ਉੱਥੋਂ ਆਉਂਦੇ ਆਉਂਦੇ ਮੇਰੇ ਗੁਰੂ ਨਾਨਕ ਨਗਰ ਦੇ ਵਿੱਚ ਅੱਠ ਨੰਬਰ ਗਲੀ ਦੇ ਵਿੱਚ ਆਪਣਾ ਡੀਐਸਪੀ ਸਾਹਿਬ ਦੇ ਘਰ ਦੇ ਕੋਲ ਉੱਥੇ ਦੋ ਅ, ਸ਼ਰਾਰਤੀ ਅਨਸਰ, ਜੋ ਕਿ ਮੈਨੂੰ ਸ਼ੱਕ ਹੈ ਕਿ ਸ਼ੈਲੀ ਨੇ ਔਰ ਪੂਨਮ ਨੇ ਔਰ ਪ੍ਰਵੀਨ ਕੋਮਲ ਨੇ ਭੇਜੇ ਨੇ ਇਹ ਬੰਦੇ, ਕਿਉਂਕਿ ਮੇਰੀ ਇਹਨਾਂ ਨਾਲ ਹੀ ਰੰਜਿਸ਼ਬਾਜੀ ਹੈ। ਉਹਨਾਂ ਨੇ ਸ਼ਰੇਆਮ ਆ ਕੇ ਮੇਰੀ ਗੱਡੀ ਦੇ ਉੱਤੇ ਗੋਲੀ ਬ- ਮਾਰੀ ਹੈ ਔਰ ਮੇਰੇ ਗ- ਗੱਡੀ ਦੇ ਉੱਤੇ ਗੋਲੀ ਅ, ਐਡਾ ਜਾਨਲੇਵਾ ਹਮਲਾ ਕੀਤਾ। ਮੈਂ ਬਹੁਤ ਮੁਸ਼ਕਲ ਨਾਲ ਉੱਥੋਂ ਜਾਨ ਬਚਾ ਕੇ ਭੱਜੀ ਹਾਂ ਔਰ ਉਹਨਾਂ ਦੀ ਜੋ ਵੀਡੀਓ ਹੈਗੀ ਹੈ, ਫੁਟੇਜ ਹੈਗੀ ਆ, ਉਹ ਉੱਥੋਂ ਸਾਰੇ ਮੁਹੱਲੇ ਵਾਲਿਆਂ ਨੇ ਸਾਨੂੰ ਪ੍ਰੋਵਾਈਡ ਕਰਵਾਤੀ। ਔਰ ਦੂਸਰਾ ਫਾਇਰਿੰਗ ਹੋਈ ਹੈ ਦੋ ਤੋਂ ਇੱਕ ਦੋ ਗੋਲੀਆਂ ਤਾਂ ਵੱਜੀਆਂ ਨੇ, ਲੇਕਿਨ ਇੱਕ ਗੋਲੀ ਤਾਂ ਪੁਲਿਸ ਨੂੰ ਮਿਲ ਵੀ ਗਈ ਹੈ, ਲੇਕਿਨ ਬਾਕੀ ਪੁਲਿਸ ਆਪਣੀ ਜਾਂਚ ਕਰ ਵੀ ਰਹੀ ਹੈ।
ਕਿੰਨੇ ਫਾਇਰਿੰਗ ਕਿੰਨੀ ਹੋਈ ਆ?
ਔਰ ਦੂਸਰੀ ਗੱਲ ਇਹ ਹੈ ਕਿ ਫੁਟੇਜ ਦੇ ਵਿੱਚ ਵੀ ਆ ਚੁੱਕਿਆ ਬਿਲਕੁਲ ਸ਼ਰੇਆਮ ਮੇਰੀ ਗੋ- ਗੱਡੀ ਤੇ ਗੋਲੀ ਵੱਜ ਰਹੀ ਹੈ। ਔਰ ਦੂਸਰਾ ਇਹ ਜਿਹੜੇ ਹੈਗੇ ਨੇ ਸ਼ਰਾਰਤੀ ਅਨਸਰ, ਮੈਂ ਇਹ ਪ੍ਰਸ਼ਾਸਨ ਅੱਗੇ ਮੰਗ ਕਰਨਾ ਚਾਹੁੰਦੀ, ਜਲਦੀ ਤੋਂ ਜਲਦੀ ਇਹਨਾਂ ਸ਼ਰਾਰਤੀ ਅਨਸਰਾਂ ਨੂੰ ਫੜ ਕੇ ਇਹਨਾਂ ਦਾ ਰਿਮਾਂਡ ਲੈ ਕੇ ਚੰਗੀ ਤਰ੍ਹਾਂ ਮੇਰੇ ਆਪਣਾ ਮੇਰੀ ਜਾਨ ਮਾਲ ਦੀ ਰੱਖਿਆ ਕਰਾਈ ਜਾਵੇ। ਔਰ ਇਹ ਸ਼ੈਲੀ ਔ- ਉਰਫ ਸੰਦੀਪ ਕੁਮਾਰ ਇਹ ਆਪਣਾ ਸਾਰੇ ਹਮਲੇ ਕਰਵਾ ਰਿਹਾ ਪਟਿਆਲੇ ਦੇ ਵਿੱਚ ਮੇਰੇ ਇੱਥੇ। ਮੈਂ ਆਪਣਾ ਇਹ ਮਕਾਨ ਦੇ ਵਿੱਚ ਬੈਠੀ ਹਾਂ, ਮੈਨੂੰ ਬਹੁਤ ਜ਼ਿਆਦਾ ਖਤਰਾ ਹੈ ਮੇਰੀ ਜਾਨ ਨੂੰ। ਪਲੀਜ਼ ਮੇਰੀ ਇਹਨਾਂ ਤੋਂ ਜਾਨ ਮਾਲ ਦੀ।
ਕਿੰਨੇ ਵਜੇ ਦੀ ਗੱਲ ਹੈ?
ਹਾਂਜੀ, ਇਹ ਰਾਤ ਸਾਢੇ ਸੱਤ ਵਜੇ ਦੀ ਗੱਲ ਹੈ ਜੀ।
ਕਿੰਨੇ ਵਜੇ ਦੀ ਗੱਲ ਹੈ? ਕੀ ਡੇਰੇ ਦਾ ਮੈਟਰ ਆ ਕਿ ਕੋਈ ਪਹਿਲਾਂ ਵੀ ਤੁਸੀਂ ਕਾਫੀ ਡੇਰੇ ਦਾ ਪੰਗਾ ਪਿਆ ਸੀ, ਪਹਿਲੇ ਲੜਾਈ ਹੋਈ ਸੀ ਦੋ ਸਾਲ ਪਹਿਲਾਂ, ਫਿਰ ਉਹੀ ਹੋਇਆ?
ਜਿਹੜੀ ਪਹਿਲਾਂ ਲੜਾਈ ਹੋਈ ਸੀ ਉਹ ਇਹਨਾਂ ਨੇ ਅੰਬਾਲੇ ਵਾਲਿਆਂ ਨੇ ਆ ਕੇ, ਪੂਨਮ ਨੇ ਔਰ ਆਪਣਾ ਪ੍ਰਵੀਨ ਕੋਮਲ ਨੇ, ਇਹਨਾਂ ਨੇ ਮੇਰੇ ਡੇਰੇ ਤੋਂ ਉੱਥੇ ਕਬਜ਼ਾ ਕਰਵਾਇਆ, ਜਦ ਕਿ ਮੈਂ ਮਾਲਕ ਆ। ਔਰ ਦੂਸਰਾ ਮੇਰੀ ਇਹ ਜਿਹੜੀ ਕੋਰਟ ਦੇ ਵਿੱਚ ਪ੍ਰੋਸੀਡਿੰਗਸ ਚੱਲ ਰਹੀਆਂ ਸੀ, ਇੱਕ ਸੌ ਪੰਤਾਲੀ ਲੱਗ ਗਈ ਸੀ, ਸਾਰੇ ਪ੍ਰਸ਼ਾਸਨ ਨੂੰ ਪਤਾ ਹੈ। ਉਹ ਹ- ਆਪਣਾ ਕੋਰਟ ਤੋਂ ਵੀ ਉਹ ਮੇਰੀ ਫੇਵਰ ਦੇ ਵਿੱਚ ਹੋਇਆ, ਉਹ ਆਰਡਰ ਵੀ ਮੈਂ ਤੁਹਾਨੂੰ ਦਿਖਾ ਦੂੰਗੀ ਸਾਰਿਆਂ ਨੂੰ, ਠੀਕ ਹੈ। ਮੈਂ ਪ੍ਰਸ਼ਾਸਨ ਨੂੰ ਸਾਰੇ ਨੂੰ ਪਤਾ ਕਿ ਉਹ ਸਾਰਾ ਮੇਰੀ ਫੇਵਰ ਦੇ ਵਿੱਚ ਹੈ, ਮੇਰੇ ਨਾਲ ਬਹੁਤ ਧੱਕਾ ਹੋਇਆ ਸੀ। ਆ ਹੁਣ ਮੇਰੇ ਮਹੰਤਾਂ ਨੇ ਇਕੱਠੇ ਹੋ ਕੇ ਜੋ ਰੀਟਾ ਮਹੰਤ ਗੱਦੀ ਨਸ਼ੀਨ ਹੈ ਪਟਿਆਲੇ ਦੀ, ਬਬੀਤਾ ਮਹੰਤ ਜੀ ਦਾ ਚੇਲਾ, ਉਹਨਾਂ ਕੋਲੋਂ ਮੈਨੇ ਉਹਨਾਂ ਨੇ ਮੈਨੂੰ ਆਪਣਾ ਇਲਾਕਾ ਸਾਰਾ ਬੈਕ ਕਰ ਦਿੱਤਾ ਔਰ ਆਪਣਾ ਜਿਹੜਾ ਇਹ ਮਕਾਨ ਹੈ ਗੁਰੂ ਨਾਨਕ ਨਗਰ ਦੇ ਵਿੱਚ, ਇਹ ਵੀ ਮੈਨੂੰ ਦੇ ਦਿੱਤਾ। ਮੈਂ ਆਪਣੇ ਮਕਾਨ ਦੇ ਵਿੱਚ ਮੌਜੂਦ ਹੈਗੀ ਆ। ਔਰ ਰਾਤ ਮੇਰੇ ਉੱਤੇ ਇਹਨੇ ਸ਼ੈਲੀ ਨੇ ਉਰਫ ਸੰਦੀਪ ਕੁਮਾਰ ਨੇ, ਜੋ ਕਿ ਪਹਿਲਾਂ ਰੀਟਾ ਦਾ ਇੱਕ ਝਾੜੂ ਪੋਚਾ ਕਰਨ ਵਾਲਾ ਇੱਕ ਬੰਦਾ ਸੀ, ਇਹਦੇ ਦੋ ਬੱਚੇ ਨੇ ਜੀ, ਇਹਦਾ ਵਿਆਹ ਹੋਇਆ ਹੋਇਆ, ਇਹ ਕੋਰਟ ਦੇ ਵਿੱਚ ਇਹਨੇ ਆਪਣੀ ਵਾਈਫ ਦੇ ਉੱਤੇ ਕੇਸ, ਇਹਦੀ ਵਾਈਫ ਨੇ ਇਹਨੂੰ ਜੇਲ੍ਹ ਵੀ ਪਹੁੰਚਾਇਆ ਸੀ, ਇਹਦੀ ਵਾਈਫ ਇਹ ਤੋਂ ਖਰਚਾ ਵੀ ਲੈਂਦੀ ਰਹੀ ਹੈ। ਇਹ ਚੰਗਾ ਭਲਾ ਮੁੰਡਾ, ਇਹ ਨਕਲੀ ਕਿੰਨਰ ਬਣ ਕੇ ਉਹ ਸਾਨੂੰ ਤਾਂ ਧਮਕੀਆਂ ਦੇ ਰਿਹਾ ਕਿ ਮੈਂ ਤੁਹਾਨੂੰ ਮਰਵਾ ਦੂੰਗਾ, ਮੈਂ ਤੁਹਾਨੂੰ ਐ ਕਰ ਦੂੰਗਾ। ਜਦੋਂ ਮੈਂ ਵਧਾਈ ਲੈ ਕੇ ਆਈ, ਉੱਥੇ ਪ੍ਰਧਾਨ ਇਕੱਠੇ ਹੋਏ ਹੋਏ ਸੀ।
ਜਿਹੜੇ ਪੂਨਮ ਮਹੰਤ ਦਾ ਨਾਮ ਲੈ ਰਹੇ ਹੋ, ਪੂਨਮ ਮਹੰਤ ਕਿੱਥੇ ਰਹਿੰਦੇ?
ਬੇਟੇ, ਪਹਿਲਾਂ ਇੱਕ ਗੱਲ ਕੰਪਲੀਟ ਹੋਣ ਦੋ। ਉੱਥੇ ਵਧਾਈ ਤੇ ਸਾਰੇ ਲੋਕ ਇਕੱਠੇ ਹੋਏ ਸੀ। ਉਹਨਾਂ ਨੇ ਸ਼ੈਲੀ ਨੂੰ ਫੋਨ ਕਰਿਆ, ਸੰਦੀਪ ਨੂੰ, ਵੀ ਸਿਮਰਨ ਜੀ ਵਧਾਈ ਲੈਣ ਆਏ ਨੇ। ਕਹਿੰਦੇ ਕੋਈ ਨਾ, ਇਹਨੂੰ ਲੈਣ ਦੋ ਵਧਾਈ, ਮੈਂ ਆਪੇ ਦੇਖਦੇ। ਉਸ ਤੋਂ ਬਾਅਦ ਜਦੋਂ ਅਸੀਂ ਆਪਣੇ ਘਰੇ ਆ ਰਹੇ ਸੀ ਗੁਰੂ ਨਾਨਕ ਨਗਰ, ਇਹਨੇ ਆਂਦੇ ਆਂਦੇ ਰਸਤੇ ਦੇ ਵਿੱਚ ਇਹ ਮੇਰੇ ਤੇ ਹਮਲਾ ਕਰਵਾ ਦਿੱਤਾ।
ਜਿਹੜੇ ਪੂਨਮ ਮਹੰਤ ਤੁਸੀਂ ਕਹਿ ਰਹੇ ਹੋ ਹਮਲਾ ਕਰਾਇਆ, ਕਿੱਥੇ ਰਹਿੰਦੇ ਆ? ਤੁਹਾਡਾ ਕੀ ਲੈਣਾ ਦੇਣਾ ਨਾਲ?
ਇਹ ਅੰਬਾਲੇ ਰਹਿੰਦੇ ਨੇ ਜੀ। ਇੱਥੇ ਮੇਰੇ ਜੱਟਾਂ ਵਾਲੇ ਚੌਂਤਰੇ ਤਿੰਨ ਸੌ ਇਕਿਆਸੀ ਬਟਾ ਸੱਤ, ਜੋ ਕਿ ਮੇਰਾ ਮੇਰੇ ਬਜ਼ੁਰਗਾਂ ਦਾ ਵਿਰਾਸਤ ਦੇ ਵਿੱਚ ਮੈਨੂੰ ਮਿਲਿਆ ਹੋਇਆ ਗੱਦੀ ਨਸ਼ੀਨ ਮੇਰਾ ਡੇਰਾ ਹੈ, ਮੇਰਾ ਮਕਾਨ ਹੈ ਉਹ, ਉਹਦੇ ਵਿੱਚ ਇਹਨਾਂ ਨੇ ਧੱਕੇ ਨਾਲ ਹਮਲਾ ਕਰਿਆ, ਕਬਜ਼ਾ ਕਰਿਆ ਹੋਇਆ ਔਰ ਮੇਰੇ ਤੇ ਹਮਲੇ ਪੂਨਮ ਵੀ ਕਰਵਾ ਰਹੀ ਹੈ ਨਾਲ ਲੱਗ ਕੇ ਸ਼ੈਲੀ ਦੇ।
ਹੁਣ ਕਿਵੇਂ ਦੀ ਕਾਰਵਾਈ ਚਾਹੁੰਦੇ ਹੋ ਅੱਗੇ?
ਮੈਂ ਚਾਹੁੰਦੀ ਹਾਂ ਇਹਨਾਂ ਸਾਰੇ ਦੋਸ਼ੀਆਂ ਦੀ ਪੂਰੀ ਤਹਿਕੀਕਾਤ ਹੋ ਕੇ, ਪੂਰੀ ਇਨਵੈਸਟੀਗੇਸ਼ਨ ਹੋ ਕੇ, ਇਹਨਾਂ ਨੂੰ ਸਾਰੇ ਦੋਸ਼ੀਆਂ ਨੂੰ ਦੋਸ਼ੀ ਕਰਾਰ ਦੇ ਕੇ ਇਹਨਾਂ ਨੂੰ ਸਲਾਖਾਂ ਦੇ ਪਿੱਛੇ ਭੇਜਿਆ ਜਾਵੇ ਔਰ ਮੈਨੂੰ ਸਿਕਿਉਰਿਟੀ ਮੁਹੱਈਆ ਕਰਾਇਆ ਜਾਵੇ।
ਕੰਪਲੇਂਟ ਕਰਾ ਦੀ, ਕਿਹੜੇ ਥਾਣੇ 'ਚ ਕਰਾਈ ਹੈ ਕੰਪਲੇਂਟ?
ਕੰਪਲੀਟ ਅਰਬਨ ਸਟੇਟ ਥਾਣੇ 'ਚ ਕਰਵਾਈ ਹੈ। ਨਾਲ ਮੇਰਾ ਬ੍ਰਦਰ ਸੀਗਾ ਮੇਰਾ, ਉਹ ਗੱਡੀ ਡਰਾਈਵ ਕਰ ਰਿਹਾ ਸੀ, ਪੁੰਨੋ ਗੁਰਦਿੱਤ, ਠੀਕ ਹੈ। ਇਹ ਉਹਦਾ ਮਕਾਨ ਸੀਗਾ, ਇਹ ਮੈਂ ਗੁਰਦਿੱਤ ਤੋਂ ਖਰੀਦ ਲਿੱਤਾ। ਮੈਂ ਤੁਹਾਨੂੰ ਗੁਰਦਿੱਤ ਨਾਲ ਵੀ ਜਾਣ ਪਛਾਣ ਕਰਵਾਉਣੀ ਹੈ।
ਗੁਰਦਿੱਤ ਹੈ ਵੀਰੇ।
ਕਿਤੇ ਵੀ ਕੀ ਮੈਟਰ ਜਿਹੜੇ ਮਕਾਨ ਦਾ ਲੜਾਈ ਹੋਈ ਹੈ, ਕੀ ਮੈਟਰ?
ਮਕਾਨ ਭਾਜੀ ਸ- ਮੇਰੇ ਨਾਮ ਹੈ, ਮੇਰੇ ਬੇਟੇ ਦੇ ਨਾਮ ਹੈ। ਮਕਾਨ ਆਪਾਂ ਇਹਨਾਂ ਨੂੰ ਸੇਲ ਆਊਟ ਕਰਤਾ ਹੈ, ਠੀਕ ਹੈ। ਜੋ ਵੀ ਚੀਜ਼ ਸੀਗੀ ਰੀਟਾ ਨੇ ਵੀ ਸੇਲ ਆਊਟ ਕਰਤੀ ਇਹਨਾਂ ਨੂੰ, ਰੀਟਾ ਆਸ ਆਪਣੇ simranmahant ਜੀ ਨੂੰ, ਠੀਕ ਹੈ।
ਕਿਹਨੂੰ ਬਣਾ? ਹੂੰ
ਸਾਰਾ ਕੁਝ ਇਹਨਾਂ ਨੇ ਸੇਲ ਆਊਟ ਇਹਨਾਂ ਨੂੰ ਕਰਤਾ ਹੈ, ਹੱਦ ਤੋਂ ਹੱਦ ਤੱਕ ਜੋ ਵੀ ਸੀਗਾ ਇਹਨਾਂ ਦਾ, ਠੀਕ ਹੈ।
ਠੀਕ ਹੈ ਜੀ।
ਹੁਣ ਉਹਨਾਂ ਦਾ ਉਹਦੇ ਚੇਲਿਆਂ ਨਾਲ ਕੋਈ ਵੀ ਡਿਸਪਿਊਟ ਹੈ, ਚੇਲੇ ਨੂੰ ਵੀ ਉਹਨੇ ਬੇਦਖਲ ਕਰਤਾ ਹੈਗਾ।
ਹੂੰ
ਹੁਣ ਕੋਈ ਡਿਸਪਿਊਟ ਉਹਨਾਂ ਦਾ ਤਾਂ ਉਹ ਆਪਸ ਦੇ ਵਿੱਚ ਕਰ ਸਕਦੇ ਆ, ਸਾਡੇ ਨਾਲ ਤਾਂ ਕੋਈ ਲੈਣਾ ਦੇਣਾ ਹੈ ਨਹੀਂਗਾ, ਠੀਕ ਹੈ ਜੀ।
ਠੀਕ ਹੈ ਜੀ।
ਰਾਤ ਕੀ ਕਰਿਆ ਉਹ ਦੱਸੋ।
ਰਾਤ ਅਸੀਂ ਉਧਰੋਂ ਟੋਲੀ ਤੋਂ ਅਮਨ ਨਗਰ ਤੋਂ ਵਧਾਈ ਲੈ ਕੇ ਆ ਰਹੇ ਸੀਗੇ, ਠੀਕ ਹੈ। ਜਿੱਥੋਂ ਮੁ- ਉੱਥੋਂ ਮੁੜੇ ਸੀ ਡੀਸੀਡਬਲਿਊ ਰੋਡ ਤੋਂ, ਤਾਂ ਅੱਠ ਨੰਬਰ ਤੇ ਸਾਡੀ ਗਲੀ ਦੇ ਮੋੜ ਦੇ ਉੱਤੇ ਹੀ ਗੱਡੀ ਟਰਨ ਕਰ ਰਹੀ ਸੀ, ਉਹਦੇ ਉੱਤੇ ਗੋਲੀ ਚੱਲੀ। ਉਹ ਗੋਲੀ ਸ਼ੀਸ਼ੇ ਤੇ ਲੱਗ ਕੇ ਪਤਾ ਨਹੀਂ ਕਿੱਧਰ ਨੂੰ ਗਈ, ਕਿੱਧਰ ਨੂੰ ਨਹੀਂ। ਇਹ ਹੈ ਵੀ ਜੇ ਸਿੱਧੀ ਵੱਜਦੀ, ਗੱਡੀ ਪੁਲਿਸ ਨੇ ਕਬਜ਼ੇ 'ਚ ਲੈ ਲਈ ਹੈਗੀ।
ਫਿਰ ਪੁਲਿਸ ਨੇ ਪੁਲਿਸ ਨੇ ਕਬਜ਼ੇ 'ਚ ਲੈ ਲਈ।
ਜੇ ਗੱਡੀ ਸਿੱਧੀ ਗੋਲੀ ਵਿੱਚ ਵੱਜਦੀ ਤਾਂ ਆਰ ਪਾਰ ਹੋ ਜਾਂਦੀ। ਪਿੱਛੇ ਉਹ ਬੈਠੀ ਮੂਰ ਤੇ, ਗੋਲੀ ਤਾਂ simranmahant ਤੇ ਚੱਲੀ ਸੀ, ਪਰ ਥੋੜ੍ਹੀ ਜਿਹੀ ਗੱਡੀ ਅੱਗੇ ਹੋਣ ਕਰਕੇ ਪਿਛਲੇ ਸ਼ੀਸ਼ੇ 'ਚ ਲੱਗ ਗਈ।
ਕਿੰਨੇ ਸ਼ੋਟ ਹੋਈ ਹੈ ਫਾਇਰਿੰਗ?
ਇੱਕ ਸ਼ੋਟ ਹੋਇਆ ਹੈਗਾ, ਇੱਕੋ ਹੀ ਖੋਲ ਮਿਲਿਆ ਉਹ ਤੋਂ।